ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਲਾਈਵ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਆ ਮਾਸਟਰ ਕਿੱਕਰ ਸਿੰਘ। ਅੱਜ ਦਾ ਮੁੱਖ ਸਮਾਚਾਰ: ਕ੍ਰਿਕਟਰਾਂ ਨੂੰ ਗਿਆਰਾਂ ਕਰੋੜ ਦੇਣ ਤੇ ਵਿਰੋਧੀਆਂ ਨੇ ਚੁੱਕੇ ਸਵਾਲ। ਨਾਨ ਟੀਚਿੰਗ ਸਟਾਫ ਤੋਂ ਡੀਪੀਆਈ ਸਕੂਲਾਂ ਦੀ ਹਟੇਗੀ ਅਧੀਨਗੀ, ਗਰੁੱਪ ਏ, ਬੀ, ਸੀ ਮੁਲਾਜ਼ਮਾਂ ਨੂੰ ਦਿੱਤੀ ਆਪਸ਼ਨ, ਪੰਦਰਾਂ ਦਿਨਾਂ 'ਚ ਦੇ ਸਕਣਗੇ ਅਰਜ਼ੀਆਂ। ਕਿਸਾਨ ਜਥੇਬੰਦੀਆਂ ਦੇ ਜਾਅਲੀ ਕਾਰਡ ਬਣਾਉਣ ਵਾਲਿਆਂ ਖਿਲਾਫ ਮਾਮਲਾ ਦਰਜ। ਬਾਗੀ ਅਕਾਲੀ ਧੜੇ ਦਾ ਪਾਰਟੀ ਲੀਡਰਸ਼ਿਪ ਵਿੱਚ ਤਬਦੀਲੀ ਤੋਂ ਬਿਨਾਂ ਕਿਸੇ ਤਰ੍ਹਾਂ ਦਾ ਸਮਝੌਤਾ ਨਾ ਕਰਨ ਦਾ ਫੈਸਲਾ। ਤਿੰਨ ਨਵੇਂ ਕਾਨੂੰਨਾਂ ਦਾ ਪੰਜਾਬੀ 'ਚ ਅਨੁਵਾਦ ਕਰਨ ਲਈ ਪੰਜਾਬ ਸਰਕਾਰ ਨੇ ਕੇਂਦਰ ਨੂੰ ਲਿਖਿਆ ਪੱਤਰ। ਢੋਂਗੀ ਬਾਬੇ ਨੇ ਸੱਠ ਲੱਖ ਰੁਪਏ ਠੱਗੇ, ਬਾਬੇ ਸਮੇਤ ਦੋ ਖਿਲਾਫ ਕੇਸ ਦਿੱਤਾ ਦਰਜ। ਹੁਣ ਖਬਰ ਵਿਸਥਾਰ ਸਹਿਤ। ਜਿਵੇਂ ਹੀ ਟੀ ਟਵੰਟੀ ਵਰਲਡ ਕੱਪ ਜਿੱਤ ਕੇ ਕ੍ਰਿਕਟ ਟੀਮ ਇੰਡੀਆ ਵਾਪਸ ਪੁੱਜੀ ਤਾਂ ਉਹਨਾਂ ਦੇ ਉੱਪਰ ਪੈਸੇ ਦਾ ਮੀਂਹ ਬਰਸਾ ਦਿੱਤਾ ਗਿਆ। ਬੀ ਸੀ ਸੀ ਆਈ ਵੱਲੋਂ ਵੀ ਉਹਨਾਂ ਨੂੰ ਜਿਹੜੀ ਕਿ ਮੋਟੀ ਰਕਮ ਦਿੱਤੀ ਗਈ। ਦੂਸਰੇ ਪਾਸੇ ਮਹਾਰਾਸ਼ਟਰ ਦੇ ਸਰਕਾਰ ਵੱਲੋਂ ਸਪੈਸ਼ਲ ਗਿਆਰਾਂ ਕਰੋੜ ਦੇਣ ਦਾ ਐਲਾਨ ਕਰ ਦਿੱਤਾ। ਸੋ ਮਹਾਰਾਸ਼ਟਰ ਦੇ ਵਿੱਚ ਵਿਰੋਧੀ ਧਿਰ ਵੱਲੋਂ ਵੱਡਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਗਿਆਰਾਂ ਕਰੋੜ ਰੁਪਏ ਜੋ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕ੍ਰਿਕਟਰਾਂ ਨੂੰ ਖੁਸ਼ ਕਰਨ ਲਈ, ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ ਕਰਨ ਲਈ ਜਿਹੜਾ ਕਿ ਇਹ ਰਕਮ ਦਿੱਤੀ ਜਾ ਰਹੀ ਹੈ, ਜੋ ਕਿ ਸਰਾਸਰ ਗਲਤ ਹੈ। ਜਿਸ ਤਰ੍ਹਾਂ ਉਹਨਾਂ ਨੂੰ ਬੀ ਸੀ ਸੀ ਆਈ ਵੱਲੋਂ ਇਨਾਮ ਦਿੱਤਾ ਜਾ ਰਿਹਾ ਔਰ ਕੋਈ ਵੀ ਰਾਜ ਆਪਣੇ ਵੱਲੋਂ ਜਿਹੜਾ ਇਸ ਤਰ੍ਹਾਂ ਦਾ ਪੈਸਾ ਨਹੀਂ ਦੇ ਸਕਦਾ। ਸੋ ਕ੍ਰਿਕਟਰ ਜਿਹੜੇ ਕਿ ਪਹਿਲਾਂ ਉਹਨਾਂ ਨੂੰ ਬੀ ਸੀ ਆਈ ਸੀ ਪੂਰੀ ਇੰਡੀਆ ਦੇ ਵੱਲੋਂ ਜਿਹੜਾ ਸਹਾਇਤਾ ਦਿੱਤੀ ਜਾਂਦੀ ਹੈ, ਹੁਣ ਮਹਾਰਾਸ਼ਟਰ ਸਰਕਾਰ ਵੱਲੋਂ ਵੀ ਆਪਣੇ ਵੱਲੋਂ ਜਿਹੜਾ ਗਿਆਰਾਂ ਕਰੋੜ ਰੁਪਏ ਦੇਣ ਦਾ ਐਲਾਨ ਕੀਤਾ, ਇਸ ਨੂੰ ਲੈ ਕੇ ਵਿਰੋਧੀ ਜਿਹੜੇ ਨੇ ਉਹ ਸਵਾਲ ਖੜ੍ਹੇ ਕਰ ਰਹੇ ਨੇ, ਕਿਉਂਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਰਾਸ਼ੀ ਜਿਹੜਾ ਕ੍ਰਿਕਟਰਾਂ ਨੂੰ ਦੇਣੀ ਔਰ ਉਹਨਾਂ ਦੇ ਉੱਪਰ ਆਪਣਾ ਜਿਹੜਾ ਕਿ ਵੋਟਾਂ ਨੂੰ ਪੱਕਾ ਕਰਨ ਦਾ ਦੋਸ਼ ਲਾਇਆ ਜਾ ਰਿਹਾ ਹੈ। ਨਾਨ ਟੀਚਿੰਗ ਸਟਾਫ ਤੋਂ ਡੀ ਪੀ ਆਈ ਸਕੂਲਾਂ ਦੀ ਅਧੀਨਗੀ ਹੁਣ ਖਤਮ ਹੋ ਜਾਵੇਗੀ, ਜੋ ਕਿ ਪੰਜਾਬ ਸਰਕਾਰ ਨੇ ਨਵੇਂ ਆਏ ਕਾਨੂੰਨ ਨੂੰ ਲੈ ਕੇ ਇਹ ਜਿਹੜਾ ਕਿ ਵੱਡਾ ਫੈਸਲਾ ਲਿੱਤਾ ਹੈ ਕਿ ਹੁਣ ਡੀ ਪੀ ਆਈ ਜਿਹੜੇ ਨਾਨ ਟੀਚਿੰਗ ਸਟਾਫ ਨੇ ਉਹਨਾਂ ਨੂੰ ਜਿਹੜਾ ਕਿ ਆਪਣੇ ਮਰਜ਼ੀ ਦੇ ਅਨੁਸਾਰ ਕਾਲਜਾਂ ਦੇ ਵਿੱਚ ਰਹਿਣਾ ਹੈ ਜਾਂ ਸਕੂਲਾਂ ਦੇ ਵਿੱਚ ਜਾਣਾ, ਉਹ ਪੰਦਰਾਂ ਦਿਨ ਦੀ ਆਪਸ਼ਨ ਦਿੱਤੀ ਗਈ ਹੈ। ਹੁਣ ਡੀ ਪੀ ਆਈ ਜਿਹੜਾ ਕਿ ਉਹਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੇ ਨਾਨ ਟੀਚਿੰਗ ਸਟਾਫ ਕੰਮ ਕਰਦੇ ਨੇ, ਉਹਨਾਂ ਤੋਂ ਡੀ ਪੀ ਆਈ ਦਾ ਅਧਿਕਾਰ ਖਤਮ ਹੋ ਜਾਵੇਗਾ, ਅਧੀਨਗੀ ਹਟ ਜਾਵੇਗੀ।
ਕਿਸਾਨ ਜਥੇਬੰਦੀਆਂ ਦੇ ਜਾਅਲੀ ਕਾਰਡ ਬਣਾਉਣ ਨੂੰ ਲੈ ਕੇ ਜਿਹੜਾ ਕਿ ਬਵਾਲ ਮਚਿਆ, ਕੁਝ ਜਥੇਬੰਦੀਆਂ ਦੇ ਨਾਂ ਤੇ ਬਹੁਤ ਸਾਰੇ ਲੋਕ ਜਾਅਲੀ ਜਿਹੜੇ ਕਿ ਕਾਰਡ ਬਣਾ ਲੈਂਦੇ ਨੇ। ਜਥੇਬੰਦੀਆਂ ਦੇ ਆਗੂ ਉਹਨਾਂ ਨੂੰ ਜਾਅਲੀ ਕਾਰਡ ਬਣਾ ਕੇ ਦਿੰਦੇ ਨੇ, ਜੋ ਟੋਲ ਪਲਾਜ਼ਿਆਂ ਦੇ ਉੱਪਰ ਉਹਨਾਂ ਨੂੰ ਭਾਰੀ ਛੂਟ ਹੁੰਦੀ ਏ, ਜਿਸ ਨੂੰ ਲੈ ਕੇ ਕੁਝ ਲੋਕ ਜਿਹੜੇ ਫੜੇ ਗਏ ਨੇ। ਜਾਅਲੀ ਕਾਰਡ ਬਣਾ ਕੇ ਉਹ ਆਪਣਾ ਜਿਹੜਾ ਕਿ ਫਾਇਦਾ ਲੈਂਦੇ ਨੇ, ਜੋ ਕਿਸਾਨਾਂ ਦੇ ਨਾਲ ਉਹਨਾਂ ਦਾ ਉਹ ਰਾਬਤਾ ਵੀ ਨਹੀਂ ਹੁੰਦਾ। ਸੋ ਕਿਸਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਾਅਲੀ ਜਿਹੜੇ ਉਹਨਾਂ ਨੂੰ ਕਾਰਡ ਬਣਾ ਕੇ ਦੇਣ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਸੋ ਦੋ ਆਦਮੀ ਫੜੇ ਵੀ ਗਏ ਨੇ। ਸੋ ਜਥੇਬੰਦੀ ਨੇ ਕਿਹਾ ਕਿ ਇਹ ਸਾਡੇ ਜਿਹੜੇ ਕੋਈ ਜਥੇਬੰਦੀ ਦੇ ਵਿੱਚ ਕੰਮ ਕਰਨ ਵਾਲੇ ਵਰਕਰ ਨਹੀਂ ਨੇ। ਸੋ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਆਪਣੇ ਜਾਅਲੀ ਕਾਰਡ ਬਣਾ ਕੇ ਦਿੱਤੇ ਹੋਏ ਨੇ, ਟੋਲ ਪਲਾਜ਼ਿਆਂ ਤੋਂ ਲੈ ਕੇ ਰੇਲ ਸਫ਼ਰ, ਹੋਰ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਕਿ ਫ੍ਰੀ ਸਹੂਲਤਾਂ ਮਿਲਦੀਆਂ ਨੇ। ਸੋ ਕਿਸਾਨ ਜਥੇਬੰਦੀਆਂ ਨੇ ਇਸ ਪਾਸੇ ਧਿਆਨ ਦੇਣਾ ਪਵੇਗਾ ਕਿ ਜਿਹੜੇ ਸਾਡੇ ਇਹ ਗੈਰ ਲੋਕ ਨੇ, ਜਾਅਲੀ ਕਾਰਡ ਲੈ ਕੇ ਆਪਣਾ ਜਿਹੜਾ ਫਾਇਦਾ ਲੈ ਰਹੇ ਨੇ, ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਬਾਗੀ ਅਕਾਲੀ ਧੜੇ ਦਾ ਪਾਰਟੀ ਲੀਡਰ ਵਿੱਚ ਜਿਹੜਾ ਕਿ ਸਿੱਧਾ ਜਵਾਬ ਦਿੱਤਾ ਹੈ ਅਕਾਲੀ ਦਲ ਨੂੰ। ਅਕਾਲੀ ਦਲ ਤੋਂ ਬਾਗੀ ਧੜੇ ਨੇ ਕਿਹਾ ਕਿ ਲੀਡਰਸ਼ਿਪ ਵਿੱਚ ਤਬਦੀਲੀ ਤੋਂ ਬਿਨਾਂ ਕਿਸੇ ਤਰ੍ਹਾਂ ਦਾ ਸਮਝੌਤਾ ਕਰਨ ਨੂੰ ਸਾਡਾ ਕੋਈ ਫੈਸਲਾ ਨਹੀਂ ਹੋਵੇਗਾ। ਲੀਡਰਸ਼ਿਪ ਵਿੱਚ ਤਬਦੀਲੀ ਤੋਂ ਬਿਨਾਂ ਅਸੀਂ ਅਕਾਲੀ ਦਲ ਨਾਲ ਇਕੱਠੇ ਨਹੀਂ ਹੋਵਾਂਗੇ। ਸੋ ਬਾਗੀ ਧੜਾ ਖੁੱਲ੍ਹ ਕੇ ਸਾਹਮਣੇ ਆਇਆ ਹੈ। ਭਾਵੇਂ ਬਾਗੀ ਧੜੇ ਵੱਲੋਂ ਇਹ ਸਮਝੌਤਾ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਹਰਜਿੰਦਰ ਸਿੰਘ ਧਾਮੀ, ਪਰਮਜੀਤ ਸਿੰਘ ਸਰਨਾ ਤੇ ਹੋਰ ਜਿਹੜੇ ਵੱਡੇ ਆਗੂਆਂ ਵੱਲੋਂ, ਲੇਕਿਨ ਬਾਗੀ ਧੜੇ ਨੇ ਆਪਣਾ ਸਪਸ਼ਟ ਕਿਹਾ ਹੈ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਹੈ, ਉਹਦੇ ਵਿੱਚ ਤਬਦੀਲੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਸਾਡਾ ਸਮਝੌਤਾ ਕਿਸੇ ਤਰ੍ਹਾਂ ਦਾ ਨਹੀਂ ਹੋਵੇਗਾ। ਤਿੰਨ ਨਵੇਂ ਕਾਨੂੰਨਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਨੂੰ ਇੱਕ ਪੱਤਰ ਲਿਖਿਆ ਹੈ ਕਿ ਇਹ ਜਿਹੜੇ ਤਿੰਨ ਨਵੇਂ ਕਾਨੂੰਨ ਫੌਜਦਾਰੀ ਆਏ ਨੇ, ਇਹਨਾਂ ਨੂੰ ਲਾਗੂ ਕਰਨ ਵਾਸਤੇ ਵਿੱਤੀ ਸਹਾਇਤਾ ਦੀ ਵੀ ਲੋੜ ਹੈ। ਸੋ ਵਿੱਤੀ ਸਹਾਇਤਾ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਨੂੰ ਪੱਤਰ ਲਿਖਿਆ ਕਿ ਵਿੱਤੀ ਸਹਾਇਤਾ ਵੀ ਨਾਲ ਦਿੱਤੀ ਜਾਵੇ ਸਾਰੇ ਰਾਜਾਂ ਨੂੰ, ਔਰ ਰਾਜ ਜਿਹੜਾ ਕਿ ਇੱਕ ਆਪਣਾ ਇਹ ਕੇਂਦਰ ਦੇ ਕਾਨੂੰਨ ਬਣਾਏ ਜਿਹੜੇ ਫੌਜਦਾਰੀ ਕਾਨੂੰਨ ਨੇ, ਉਹਨਾਂ ਨੂੰ ਲਾਗੂ ਕਰੇਗੇ। ਜੋ ਫੌਜਦਾਰੀ ਕਾਨੂੰਨ ਲੈ ਕੇ ਆਏ ਹੈ, ਜਿਹੜੇ ਹੁਣ ਵੱਡਾ ਬਦਲਾਅ ਕੀਤਾ ਜਾ ਰਿਹਾ ਹੈ, ਸੋ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਵਾਸਤੇ ਜੋ ਆਰਥਿਕ ਸਹਾਇਤਾ ਵੀ ਮੰਗੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਕੇਂਦਰ ਤੋਂ। ਢੋਂਗੀ ਬਾਬੇ ਨੇ ਸੱਠ ਲੱਖ ਰੁਪਏ ਜਿਹੜੇ ਕਿ ਭੋਲੇ ਭਾਲੇ ਲੋਕਾਂ ਤੋਂ ਠੱਗੇ ਨੇ, ਵੱਡੀ ਗੱਲ ਸਾਹਮਣੇ ਆਈ ਔਰ ਦੋ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਢੋਂਗੀ ਬਾਬਾ ਜੋ ਕਿ ਇੱਕ ਸੇਵਾ ਮੁਕਤ ਮੁਲਾਜ਼ਮ ਸੀ, ਉਹਨਾਂ ਤੋਂ ਸੱਠ ਲੱਖ ਰੁਪਏ ਅਲੱਗ-ਅਲੱਗ ਤਰ੍ਹਾਂ ਦੇ ਨਾਲ ਠ ਠੱਗੇ ਨੇ, ਜੋ ਉਹਨਾਂ ਦੇ ਘਰ ਔਲਾਦ ਨਾ ਹੋਣ ਕਰਕੇ ਉਹਨਾਂ ਨੂੰ ਔਲਾਦ ਜਿਹੜੇ ਕਿ ਦੇਣ ਲਈ ਸੱਠ ਲੱਖ ਰੁਪਏ ਲਏ ਨੇ, ਕੁਝ ਨਗਦ, ਕੁਝ ਉਹਨਾਂ ਕੋਲ ਬੈਂਕ ਰਾਹੀਂ, ਕੁਝ ਗੂਗਲ ਪੇ ਰਾਹੀਂ ਜਿਹੜਾ ਸੱਠ ਲੱਖ ਲਏ ਨੇ, ਹੁਣ ਫੜੇ ਗਏ ਨੇ ਔਰ ਬਾਬੇ ਦੇ ਖਿਲਾਫ ਜਿਹੜੇ ਦੋ ਹੋਰ ਆਦਮੀ ਨੇ, ਉਹਨਾਂ ਦੇ ਉੱਪਰ ਕੇਸ ਦਰਜ ਕਰ ਲਿਆ ਗਿਆ, ਜੋ ਅੱਜ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਵਾਲ ਮਚਿਆ ਹੋਇਆ ਕਿ ਢੋਂਗੀ ਬਾਬੇ ਕਈ ਤਰ੍ਹਾਂ ਦੇ ਲੋਕਾਂ ਨਾਲ ਠੱਗੀਆਂ ਮਾਰ ਚੁੱਕੇ ਨੇ ਔਰ ਪੰਜਾਬ ਦੇ ਖਾਸ ਕਰਕੇ ਸੁਜਾਨਪੁਰ ਇਲਾਕੇ ਦੇ ਵਿੱਚ ਇਹ ਢੋਂਗੀ ਬਾਬਾ ਜਿਹੜਾ ਕਿ ਬਹੁਤ ਮਸ਼ਹੂਰ ਹੈ ਔਰ ਇਸਨੇ ਜਿਹੜੇ ਕਿ ਪਰਿਵਾਰ ਤੋਂ ਸੱਠ ਲੱਖ ਰੁਪਏ ਠੱਗੇ ਨੇ।